ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ, ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ। ਇਹ ਪਾਗਲ ਵੀ ਕੋਈ ਐਡਾ ਪਾਗਲ ਹੋਣਾ ਨਹੀਂ।
ਤੁਹਾਡੀ ਰੋਸ਼ਨੀ ਜਿਹੜੀ ਅੱਖਾਂ ਦੀ ਹੈ, ਬਚਪਨ ਤੋਂ ਨਹੀਂ ਆ ਜਾਂ ਕੀ ਹੋਇਆ ਸੀ, ਇਸ ਬਾਰੇ ਜਾਣਨਾ ਚਾਹੁੰਦੇ ਹਾਂ।
ਇਹ ਰੋਸ਼ਨੀ ਮੇਰੀ ਬਚਪਨ ਤੋਂ ਨਹੀਂ ਹੈਗੀ ਹੈ। ਮੰਮੀ ਨੇ ਬਹੁਤ ਹਸਪੀਟਲ ਘੁੰਮੇ, ਵੱਖੋ ਵੱਖ ਇਲਾਜ ਕਰਾਏ ਆ, ਕਹਿੰਦੇ ਪਿੱਛੇ ਲਾਈਟ ਨਹੀਂ ਹੈਗੀ ਆ। ਫਿਰ ਉਹਨਾਂ ਨੇ ਫਿਰ ਇਸ ਤਰ੍ਹਾਂ ਜਵਾਬ ਦੇ ਦਿੱਤੇ ਆ। ਅੱਖੀਆਂ ਲਾਈਆਂ ਤੇਰਾ ਸੀਨਾ ਆਇਆ।
ਰੱਬ ਨਾਲ ਨਾਰਾਜ਼ਗੀ ਹੁੰਦੀ ਏ ਕਿ ਰੱਬਾ ਸੁਰੀਲੀ ਆਵਾਜ਼ ਦਿੱਤੀ ਏ ਪਰ ਰੋਸ਼ਨੀ ਨਹੀਂ ਦਿੱਤੀ?
ਪੈ ਗਈਆਂ ਜੁਦਾਈਆਂ, ਅੱਖੀਆਂ ਲਾਈਆਂ ਤੇਰਾ ਸੀਨਾ ਆਇਆ। ਰੱਬ ਨਾਲ ਮੈਂ ਨਾਰਾਜ਼ਗੀ ਕੀ ਕਰਾਂ, ਦੱਸੋ ਤੁਸੀਂ ਮੇਰੇ ਵੀਰ, ਤੁਸੀਂ ਮੇਰੇ ਭਰਾ, ਕੀ ਕਰਾਂ ਮੈਂ? ਜਾਨੀਆਂ ਹਾਣੀਆਂ, ਤੂੰ ਵੀ ਸਿੱਖ ਕਦੀ ਦੁੱਖ ਸੁੱਖ ਫੋਲਣਾ ਤੇਰੇ ਬਿਨ। ਤੇ ਮੈਨੂੰ ਰੱਬ ਨੇ, ਪ੍ਰਮਾਤਮਾ ਨੇ ਲਾਈਟ ਨਹੀਂ ਬਖਸ਼ੀ, ਇੱਕ ਤੇ ਇੱਕ ਤੇ ਚੀਜ਼ ਮੈਨੂੰ ਜ਼ਰੂਰ ਦਿੱਤੀ ਆ, ਵਿੱਚੋਂ ਗੁਣ ਤੇ ਵਧੀਆ ਬਖਸ਼ ਦਿੱਤੇ ਨਾ ਉਹਨਾਂ ਨੇ।
ਰੱਬ ਨੇ ਬਹੁਤ ਪਿਆਰਾ ਬਣਾਇਆ ਤੈਨੂੰ ਭੈਣੇ।
ਮਾਂ, ਤੂੰ ਸੱਚਮੁੱਚ ਰਾਣੀ ਮਾਂ। ਉਹਨੇ ਕਹਿਣਾ, "ਸ਼ਹਿਨਾਈ, ਅੱਜ ਤੂੰ ਆਹ ਗਾਣਾ ਕਰਕੇ ਆਣਾ ਹੈ, ਮੈਂ ਤੈਨੂੰ ਫੋਨ ਦੇ ਵਿੱਚ ਰਿਕਾਰਡਿੰਗ ਕਰ ਦਿੱਤੀ ਹੈ, ਫੋਨ 'ਚ ਭਰ ਦਿੱਤਾ ਈ, ਇੱਕ ਉਹ ਕਰ ਦਿੱਤਾ ਈ।" ਇਸ ਤਰ੍ਹਾਂ ਫਿਰ ਫੋਨ 'ਚ ਸੁਣ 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 ਫਿਰ ਯਾਦ ਕਰ ਲਈਦਾ। ਆਉਂਦੀਆਂ ਨੇ ਯਾਦਾਂ ਰਹਿਣ ਗੂੰਜਦੀਆਂ ਆਵਾਜ਼ਾਂ ਨੇ, ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ। ਉਹ ਵੀ ਮੇਰੇ ਨਾਲ ਬੜਾ ਪਿਆਰ ਕਰਦੀ ਆ ਬਹੁਤ ਜ਼ਿਆਦਾ। ਚੀਜ਼ ਤੋਂ ਚੀਜ਼ ਮੈਨੂੰ ਦਿੰਦੀ ਆ, "ਸ਼ਹਿਨਾਈ, ਆਹ ਖਾ ਲਾ ਵੀ ਖਾ ਲਾ।" ਮੈਂ ਸਗੋਂ ਮਨਾ ਕਰ ਦੇਣਾ, "ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ।" ਉਹਨੇ ਮੈਨੂੰ ਬਦੋ ਬਦੀ ਉਹਨਾਂ ਨੇ ਖਵਾਉਣੀ, "ਨਹੀਂ ਨਹੀਂ ਸ਼ਹਿਨਾਈ, ਤੂੰ ਖਾ, ਖਾ।" ਜਿਹੜੇ ਗਏ ਜਿੰਦੇ ਮੇਰੀਏ, ਹਾਏ ਗਏ ਜਿੰਦੇ ਮੇਰੀਏ, ਗਏ ਜਿੰਦੇ।
ਕੀ ਹੁੰਦੀ ਹੈ ਕਿ ਰੱਬਾ ਅੱਜ ਸੁਰੀਲੀ ਆਵਾਜ਼ ਦਿੱਤੀ ਆ, ਉਸ ਦਾ ਮੁੱਲ ਤਾਂ ਪਾ ਦੇ ਕਿ ਅੱਜ ਮੈਂ ਵੀ ਸਟਾਰ ਬਣ ਜਾਂ, ਮੇਰੀ ਵੀ ਵੀਡੀਓ ਵਾਇਰਲ ਹੋਣ, ਆਡੀਓ ਵਾਇਰਲ ਹੋ ਜੇ। ਹੁੰਦੀ ਨਾਰਾਜ਼ਗੀ ਇਸ ਤਰ੍ਹਾਂ?
ਵੀ ਚਲੋ ਹੁਣ ਮੈਂ ਕੀ ਕਰਾਂ ਭਾਜੀ, ਹੁਣ ਮੈਂ ਇਹੀ ਸੋਚ ਰਹੀ ਹਾਂ ਕਿ ਮੇਰਾ ਵੀ ਇੱਦਾਂ ਹੁਣ ਤੁਸੀਂ ਇੰਟਰਵਿਊ ਕਰਕੇ ਜਾਂਦੇ ਆ, ਚਲੋ ਜੇ ਮਹਾਰਾਜ ਮੇਰੀ ਪਰਮਾਤਮਾ ਇਹ ਸੁਣ ਲਵੇਗੀ ਤੇ ਬਹੁਤ ਵਧੀਆ, ਫਿਰ ਮੈਂ ਤੁਹਾਡਾ ਕਦੀ ਦੇਣ ਦਾਨ ਨਹੀਂ ਭੁੱਲ ਸਕਦੀ, ਕਦੀ ਵੀ ਨਹੀਂ।
ਮੈਨੂੰ ਵੀ ਇਹੀ ਮੈਂ ਆਪਣੇ ਮਨ 'ਚ ਸੋਚਦੀ ਹਾਂ, ਹਰ ਕਿਸੇ ਨੂੰ ਮੈਂ ਵੀ ਸੁਣਦੀ ਹਾਂ, ਦਿਨ ਰਾਤ ਸੁਣਦੀ ਰਹਿੰਦੀ ਹਾਂ। ਅੱਜ ਕੱਲ੍ਹ ਮੈਂ ਵੀ ਇਹੀ ਸੋਚਦੀ ਰਹਿੰਦੀ ਹਾਂ ਵੀ ਮੇਰੀ ਵੀ ਮਾਲਕ ਨੇ ਕਦੋਂ ਸੁਣਨੀ ਹੈ, ਮੇਰੀ ਪਰਮਾਤਮਾ ਨੇ ਕਦੋਂ ਸੁਣਨੀ ਆ।
ਤੇ ਸ਼ਹਿਨਾਜ਼, ਮੈਨੂੰ ਪਤਾ ਚੱਲਿਆ ਤੁਸੀਂ ਇੰਡੀਅਨ ਆਈਡਲ ਦੇ ਵਿੱਚ ਵੀ ਗਏ ਸੀ, ਉੱਥੇ ਮਾਸਟਰ ਸਲੀਮ ਜੀ ਮਿਲੇ ਸੀ ਤੁਹਾਨੂੰ?
ਇੰਡੀਅਨ ਆਈਡਲ 'ਚ ਨਹੀਂ ਮਿਲੇ, ਉਹ ਵਾਇਸ ਆਫ ਪੰਜਾਬ 'ਚ ਮੈਨੂੰ ਮਿਲੇ ਆ।
ਵਾਇਸ ਆਫ ਪੰਜਾਬ 'ਚ ਕੌਣ ਮਿਲਿਆ ਸੀ?
ਮਾਸਟਰ ਸਲੀਮ ਜੀ, ਸਚਿਨ ਅਹੂਜਾ ਜੀ।
ਹਾਂਜੀ, ਕੀ ਬੋਲਿਆ ਫਿਰ ਉਹਨਾਂ ਨੇ ਤੁਹਾਡੀ ਆਵਾਜ਼ ਬਾਰੇ?
ਕਹਿੰਦੇ ਆਵਾਜ਼ ਤੁਹਾਡੀ ਬਹੁਤ ਸੁਰੀਲੀ ਆ, ਬਹੁਤ ਵਧੀਆ ਗਾਉਂਦੀ ਆ। ਫਿਰ ਉਹਨਾਂ 2000 ਸ਼ਗਨ ਪਾਇਆ ਉਹਨਾਂ ਨੇ ਮੈਨੂੰ। ਫਿਰ ਵਧੀਆ ਮੈਨੂੰ ਪਿਆਰ ਦਿੱਤਾ ਉਹਨਾਂ ਨੇ, ਬਹੁਤ ਵਧੀਆ ਉਹਨਾਂ ਨੇ ਕੀਤਾ ਮੈਨੂੰ। ਕਹਿੰਦੇ ਤੁਹਾਡੀ ਛੋਟੀ ਭੈਣ ਆ। ਮੈਂ ਕਿਹਾ ਚਲੋ ਤੁਸੀਂ ਮੇਰਾ ਭਰਾ ਆ। ਬਹੁਤ ਵਧੀਆ ਉਹਨਾਂ ਨੇ ਮੇਰਾ ਸਨਮਾਨ ਕੀਤਾ। ਸਿੰਗਰ ਸਾਰੇ ਆਪਣੇ ਡੀਸਾਂ ਕੱਢਦੇ, ਗਾਣੇ ਕੱਢਦੇ, ਗਾਉਂਦੇ ਆ। ਮੈਨੂੰ ਬੜਾ ਸ਼ੌਂਕ ਹੈਗਾ ਮੈਂ ਵੀ ਗਾਵਾਂ, ਇਸ ਤਰ੍ਹਾਂ ਸਟੇਟਾਂ ਵਿੱਚ ਜਾਵਾਂ, ਮੈਂ ਵੀ ਗਾਵਾਂ, ਆਪਣੀ ਲਾਈਫ ਬਣਾਵਾਂ, ਪੈਰਾਂ 'ਤੇ ਖੜ੍ਹੀ ਹੋਵਾਂ, ਵਧੀਆ ਵਧੀਆ ਮੈਂ ਵੀ ਇਸ ਤਰ੍ਹਾਂ ਗਾਣੇ ਕੱਢਾਂ। ਮੇਰੇ ਮਨ 'ਚ ਵੀ ਬੜੀ ਖਵਾਹਿਸ਼ ਹੈਗੀ ਆ। ਕਿੱਦਾਂ ਲੋਕੀ ਦੁਨੀਆ ਫੋਟੋਆਂ ਖਿਚਾਉਂਦੀ ਆ, ਮੈਂ ਆਹ ਸਿੰਗਰ ਆਇਆ, ਮੈਂ ਇਹਦੇ ਨਾਲ ਫੋਟੋ ਖਿਚਾਵਾਂ, ਮੈਂ ਵੀ ਇਸ ਤਰ੍ਹਾਂ ਆਇਆ, ਮੇਰੇ ਨਾਲ ਕੋਈ ਫੋਟੋ ਖਿਚਾਵੇ। ਇੱਦਾਂ ਮੈਂ ਵੀ ਸਿੰਗਰ ਵੱਡੀ ਸਟਾਰ ਬਣਾ ਕਿ ਦੁਨੀਆ ਮੈਨੂੰ ਇਸ ਤਰ੍ਹਾਂ ਮੇਰਾ ਵੀ ਨਾਮ ਰੋਸ਼ਨ ਹੋਵੇ ਕਿ ਦੁਨੀਆ ਮੈਨੂੰ ਪੁੱਛੇ ਵੀ ਸ਼ਹਿਨਾਜ਼ ਆਇਆ ਆ। ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਅਸਲੀਅਤ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਜਿਨ੍ਹਾਂ ਨੂੰ ਸੁਰ ਤਾਲ ਦੀ ਸਮਝ ਨਹੀਂ ਹੁੰਦੀ, ਅਸੀਂ ਉਹਨਾਂ ਨੂੰ ਦਿਨ ਰਾਤ ਸੁਣਦੇ ਹਾਂ ਅਤੇ ਫਰਸ਼ ਤੋਂ ਅਰਸ਼ ਤਾਈਂ ਪਹੁੰਚਾ ਦਿੰਦੇ ਹਾਂ। ਪਰ ਜਿਨ੍ਹਾਂ ਨੂੰ ਸੁਰ ਤਾਲ ਦੀ ਤਲੀਮ ਹਾਸਲ ਹੁੰਦੀ ਹੈ, ਉਹਨਾਂ ਦਾ ਹੁਨਰ ਜਿਹੜਾ ਹੈ ਬਾਜ਼ਾਰਾਂ ਵਿੱਚ ਰੁਲਦਾ ਫਿਰਦਾ ਹੈ। ਇਹੋ ਜਿਹੀ ਸੁਰੀਲੀ ਆਵਾਜ਼ ਦਿੱਤੀ ਹੈ ਰੱਬ ਨੇ ਅੰਮ੍ਰਿਤਸਰ ਦੀ ਰਹਿਣ ਵਾਲੀ, ਨੂਰੀ ਮਹੱਲੇ ਦੀ ਰਹਿਣ ਵਾਲੀ ਸ਼ਹਿਨਾਜ਼ ਨੂੰ। ਆਵਾਜ਼ ਤਾਂ ਬਹੁਤ ਸੁਰੀਲੀ ਦਿੱਤੀ ਆਵਾਜ਼ ਰੱਬ ਨੇ, ਪਰ ਨੇਤਰਹੀਣ ਭੈਣ ਹੈ ਸਾਡੀ। ਹਾਲਾਤ ਵੀ ਇੰਨੇ ਵਧੀਆ ਨਹੀਂ ਹੈ, ਪਰ ਸਿਰਫ ਔਰ ਸਿਰਫ ਰੱਬ ਨੇ ਸੁਰੀਲੀ ਆਵਾਜ਼ ਨਾਲ ਨਵਾਜਿਆ ਇਸ ਭੈਣ ਨੂੰ। ਤਾਂ ਸ਼ਹਿਨਾਜ਼ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਸ਼ਹਿਨਾਜ਼ ਭੈਣੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅਸਲੀਅਤ ਚੈਨਲ ਤੇ।
ਜੀ ਆਇਆਂ ਨੂੰ ਭਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਤੁਸੀਂ ਮੇਰੇ ਕੋਲ ਆਉਂਦੇ ਹੋ, ਮੇਰੀ ਇੰਟਰਵਿਊ ਲੈਂਦੇ ਹੋ। ਪਰ ਇਹੀ ਹੈ, ਅਗਾੜੀ ਪਹੁੰਚਾਉਣ ਵਾਲੀ ਕਿਰਪਾਲਤਾ ਕਰ ਦਿਓ ਮੇਰੇ ਲਈ।
ਇਹ ਸ਼ਹਿਨਾਜ਼ ਭੈਣ, ਕੀ ਸੁਣਾਉਣਾ ਚਾਹੁੰਦੇ ਹੋ ਆਪਣੀ ਸੁਰੀਲੀ ਆਵਾਜ਼ ਦੇ ਵਿੱਚ?
ਉਹ ਮੈਂ ਆਪਣੀ ਮਨਪਸੰਦ ਦਾ ਹੀ ਗਾਵਾਂਗੀ। ਉਹ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਉਹ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਇੰਤਜ਼ਾਰ ਕਰਾਂਗੀ ਤੇਰਾ, ਤੂੰ ਭਾਵੇਂ ਆਉਣਾ ਨਹੀਂ। ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ, ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ। ਇਹ ਪਾਗਲ ਵੀ ਕੋਈ ਐਡਾ ਪਾਗਲ ਹੋਣਾ ਨਹੀਂ। ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ। ਹੋ ਮੇਰੀ ਗਲੀਆਂ 'ਚ ਸੁਣੇ ਮੈਨੂੰ, ਹੋ ਰੌਲਾ ਸੁਣੇ ਮੈਨੂੰ ਮੋਰਾਂ ਦਾ। ਓ ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਏ ਦੀਵਾਨਾ ਹੋਰਾਂ ਦਾ। ਓ ਮੇਰੀ ਗਲੀਆਂ 'ਚ ਸੁਣੇ ਮੈਨੂੰ, ਹੋ ਰੌਲਾ ਸੁਣੇ ਮੈਨੂੰ ਮੋਰਾਂ ਦਾ। ਓ ਅਸੀਂ ਤੇਰੇ ਆਂ ਦੀਵਾਨੇ ਜਾਨੀ ਵੇ, ਤੂੰ ਏ ਦੀਵਾਨਾ ਹੋਰਾਂ ਦਾ। ਮੈਨੂੰ ਦੁਨੀਆ ਨੇ ਸਮਝਾਇਆ ਸੀ ਕਿ ਵੇਚਿਆ ਹੋਇਆ ਈਮਾਨ ਤੂੰ, ਬਸ ਸ਼ਾਇਰੀ ਤੇਰੀ ਚੰਗੀ ਏ, ਪਰ ਚੰਗਾ ਨਹੀਂ ਇਨਸਾਨ ਤੂੰ। ਮੈਂ ਇੱਕ ਨਾ ਮੰਨੀ ਦੁਨੀਆ ਦੀ, ਤੇਰੀ ਹੋ ਗਈ ਵੇ। ਕੀ ਪਤਾ ਸੀ ਸੱਚੀ ਤੂੰ ਸੀਨੇ ਨਾਲ ਲਾਉਣਾ ਨਹੀਂ। ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ। ਇਹ ਪਾਗਲ ਵੀ ਕੋਈ ਐਡਾ ਪਾਗਲ ਹੋਣਾ ਨਹੀਂ। ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ।
ਬਹੁਤ ਸੁਰੀਲੀ ਆਵਾਜ਼ ਹੈ ਸ਼ਹਿਨਾਜ਼। ਸ਼ਹਿਨਾਜ਼, ਤੁਹਾਡੀ ਰੋਸ਼ਨੀ ਜਿਹੜੀ ਅੱਖਾਂ ਦੀ ਹੈ, ਬਚਪਨ ਤੋਂ ਨਹੀਂ ਆ ਜਾਂ ਕੀ ਹੋਇਆ ਸੀ, ਇਸ ਬਾਰੇ ਜਾਣਨਾ ਚਾਹੁੰਦੇ ਹਾਂ।
ਇਹ ਰੋਸ਼ਨੀ ਮੇਰੇ ਬਚਪਨ ਤੋਂ ਨਹੀਂ ਹੈਗੀ ਹੈ। ਮੰਮੀ ਨੇ ਬਹੁਤ ਹਸਪੀਟਲ ਘੁੰਮੇ, ਵੱਖੋ ਵੱਖ ਇਲਾਜ ਕਰਾਏ ਆ, ਕਹਿੰਦੇ ਪਿੱਛੇ ਲਾਈਟ ਨਹੀਂ ਹੈਗੀ ਆ। ਫਿਰ ਉਹਨਾਂ ਨੇ ਫਿਰ ਇਸ ਤਰ੍ਹਾਂ ਜਵਾਬ ਦੇ ਦਿੱਤੇ ਆ। ਪਰ ਇਸ ਤਰ੍ਹਾਂ ਹੀ ਹੁਣ ਮੈਂ ਆਪਣੀ ਜਿੱਦਾਂ ਦੀ ਜ਼ਿੰਦਗੀ ਹੈਗੀ ਕੱਟ ਰਹੀ ਆ।
ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਸੁਰੀਲੀ ਆਵਾਜ਼ ਦਿੱਤੀ ਹੈ ਪਰ ਰੋਸ਼ਨੀ ਨਹੀਂ ਦਿੱਤੀ?
ਰੱਬ ਨਾਲ ਮੈਂ ਨਾਰਾਜ਼ਗੀ ਕੀ ਕਰਾਂ, ਦੱਸੋ ਤੁਸੀਂ ਮੇਰਾ ਵੀਰ, ਤੁਸੀਂ ਮੇਰਾ ਭਰਾ, ਕੀ ਕਰਾਂ ਮੈਂ? ਐਹੀ ਹੁਣ ਮੈਂ ਨਾਰਾਜ਼ਗੀ ਕੀ ਕਰ ਸਕਦੀ ਹਾਂ? ਜਿਸ ਤਰ੍ਹਾਂ ਦੀ ਮੈਨੂੰ ਰੱਬ ਨੇ, ਪਰਮਾਤਮਾ ਨੇ ਬਣਾ ਕੇ ਭੇਜਿਆ ਆ, ਉੱਦਾਂ ਦੀ ਬਣ ਕੇ ਰਹਿਣਾ ਆ। ਹੁਣ ਦੁਨੀਆ ਤੇ ਵੀ ਇਸ ਤਰ੍ਹਾਂ ਦਾ ਮੇਰੇ ਵਾਂਗੂ ਆਏ ਹੀ ਆ, ਉਹ ਵੀ ਤਾਂ ਦੁਨੀਆ ਤੇ ਜੀਣ ਹੀ ਦੇ ਆ। ਅਕਸਰ ਮੈਂ ਵੀ ਜੇ ਮੈਨੂੰ ਰੱਬ ਨੇ, ਪਰਮਾਤਮਾ ਨੇ ਲਾਈਟ ਨਹੀਂ ਬਖਸ਼ੀ, ਇੱਕ ਤੇ ਇੱਕ ਤੇ ਚੀਜ਼ ਮੈਨੂੰ ਜ਼ਰੂਰ ਦਿੱਤੀ ਆ, ਵਿੱਚੋਂ ਗੁਣ ਤੇ ਵਧੀਆ ਬਖਸ਼ ਦਿੱਤੇ ਨਾ ਉਹਨਾਂ ਨੇ।
ਰੱਬ ਨੇ ਬਹੁਤ ਪਿਆਰਾ ਬਣਾਇਆ ਤੈਨੂੰ ਭੈਣੇ, ਤੇ ਰੱਬ ਨੇ ਆਵਾਜ਼ ਵੀ ਬਹੁਤ ਸੁਰੀਲੀ ਦਿੱਤੀ ਹੈ ਤੈਨੂੰ। ਤਾਂ ਮੈਨੂੰ ਇਹ ਦੱਸੋ, ਹੁਣ ਤਾਈਂ ਵਧੀਆ ਪਲੇਟਫਾਰਮ ਕਿਉਂ ਨਹੀਂ ਮਿਲਿਆ? ਕਿਤੇ ਆਡੀਸ਼ਨ ਦਿੱਤੇ ਤੁਸੀਂ ਹੁਣ ਤਾਈਂ?
ਹੁਣ ਤਾਈਂ ਮੈਂ ਕਿਤੇ ਨਹੀਂ ਆਡੀਸ਼ਨ ਦਿੱਤੇ। ਮੈਂ ਤੁਹਾਨੂੰ ਐਵੇਂ ਨਾ ਕਵਾਂ ਵੀ ਮੈਂ ਐਵੇਂ ਕਹਿੰਦੀ ਆ ਕਿ ਦਿੱਤੇ ਦਿੱਤੇ ਆ, ਮੈਂ ਕਿਤੇ ਨਹੀਂ ਦਿੱਤੇ ਹੈਗਾ। ਇਸ ਤਰ੍ਹਾਂ ਹੀ ਘਰੇ ਮੈਂ ਮਾੜਾ ਮੋਟਾ ਗਾ ਰਹੀ ਹਾਂ।
ਤੁਹਾਡੀ ਤਲੀਮ ਜਿਹੜੀ ਹੈ, ਜਿਹੜੀ ਸੁਰਤਾਲ ਦੀ ਸਮਝ ਹੈ ਤੁਹਾਨੂੰ, ਉਸਤਾਦ ਬਾਰੇ ਜਾਣਨਾ ਚਾਹੁੰਦੇ ਹਾਂ, ਕੌਣ ਹੈ ਉਸਤਾਦ ਤੁਹਾਡਾ?
ਜੀ, ਮੇਰੇ ਦੀਪਨ ਰਾਜ ਜੀ, ਉਹ ਬਹੁਤ ਸੋਹਣਾ ਸਿਖਾਉਂਦੇ ਆ, ਬੜੀ ਵਧੀਆ ਮਿਹਨਤ ਕਰਾਉਂਦੇ ਆ।
ਤਾਂ ਗੀਤ ਕਿਵੇਂ ਯਾਦ ਹੋ ਜਾਂਦੇ ਨੇ ਸ਼ਹਿਨਾਜ਼ ਨੂੰ? ਕਿਸ ਤਰ੍ਹਾਂ ਮਨ ਦੇ ਵਿੱਚ ਬਿਠਾ ਲੈਂਦੇ ਹੋ? ਕਿਸ ਤਰ੍ਹਾਂ ਤੁਹਾਨੂੰ ਸਭ ਚੇਤਾ ਰਹਿ ਜਾਂਦੀਆਂ ਨੇ?
ਇਸ ਤਰ੍ਹਾਂ ਹੀ ਮੈਂ ਨਾ ਸੌਂਗ ਨੂੰ ਆਪਾਂ ਰਿਪੀਟ ਕਰ ਲੈਣਾ ਆ, ਉਹਦੇ ਅੰਤਰੇ ਯਾਦ ਕਰੀ ਜਾਣਾ, ਕਰੀ ਜਾਣਾ, ਸੁਣ ਸੁਣ ਕੇ। ਜੋ ਵੀ ਆਪਣੇ ਗੁਰੂ ਜੀ ਨੇ ਦੇ ਦਿੱਤਾ ਨਾ, ਉਹੀ ਗਾਣਾ ਮੈਂ ਯਾਦ ਕਰ ਲੈਣਾ। ਉਹਨੇ ਕਹਿਣਾ, "ਸ਼ਹਿਨਾਜ਼, ਅੱਜ ਤੂੰ ਆਹ ਗਾਣਾ ਕਰਕੇ ਆਉਣਾ ਹੈ, ਮੈਂ ਤੈਨੂੰ ਫੋਨ ਦੇ ਵਿੱਚ ਰਿਕਾਰਡਿੰਗ ਕਰ ਦਿੱਤੀ ਹੈ, ਫੋਨ 'ਚ ਭਰ ਦਿੱਤਾ ਈ, ਇੱਕ ਉਹ ਕਰ ਦਿੱਤਾ ਈ।" ਇਸ ਤਰ੍ਹਾਂ ਫਿਰ ਫੋਨ 'ਚ ਸੁਣ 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 ਫਿਰ ਯਾਦ ਕਰ ਲਈਦਾ। ਮਹਾਰਾਜ ਨੇ ਇੱਕ ਦਿਮਾਗ ਵੀ ਬਹੁਤ ਸੋਹਣਾ ਦਿੱਤਾ ਆ ਗਾਣੇ ਯਾਦ ਕਰਨ ਲਈ।
ਤੇ ਸ਼ਹਿਨਾਜ਼ ਭੈਣੇ, ਕੁਝ ਹੋਰ ਕੀ ਸੁਣਾਓਗੇ ਜਿਹੜਾ ਤੁਹਾਨੂੰ ਆਪ ਨੂੰ ਆਪ ਯਾਦ ਹੋਵੇ ਜਾਂ ਕਿਸੇ ਤੁਹਾਡੇ ਉਸਤਾਦ ਨੇ ਤੁਹਾਨੂੰ ਦੱਸਿਆ ਹੋਵੇ ਕਿ ਇਹ ਚੀਜ਼
ਮੈਂ ਆਪ ਹੀ ਗਾਣੀ ਕੋਈ ਜ਼ਰੂਰ। ਆਉਂਦੀਆਂ ਨੇ ਯਾਦਾਂ, ਰਹਿਣ ਗੂੰਜਦੀਆਂ ਆਵਾਜ਼ਾਂ ਨੇ। ਆਉਂਦੀਆਂ ਨੇ ਯਾਦਾਂ, ਰਹਿਣ ਗੂੰਜਦੀਆਂ ਆਵਾਜ਼ਾਂ ਨੇ। ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨੀ ਜਿਹੜੇ ਗਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨੀ ਜਿਹੜੇ ਗਏ ਜਿੰਦੇ ਮੇਰੀਏ, ਹਾਏ ਗਏ ਜਿੰਦੇ ਮੇਰੀਏ, ਗਏ ਜਿੰਦੇ ਮੇਰੀਏ।
ਸ਼ਹਿਨਾਜ਼, ਪਰਿਵਾਰ ਬਾਰੇ ਜਾਣਨਾ ਚਾਹੁੰਦੇ ਆ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ, ਮਾਤਾ ਪਿਤਾ ਜੀ ਬਾਰੇ ਵੀ ਜਾਣਨਾ ਚਾਹੁੰਦੇ ਹਾਂ।
ਮਾਤਾ ਜੀ ਮੇਰੀ ਇਸ ਤਰ੍ਹਾਂ ਹੀ ਉਹਨਾਂ ਦੀ ਡੈਥ ਹੋ ਗਈ ਆ। ਹੁਣ ਘਰ ਦੇ ਚਾਰ ਮੈਂਬਰ ਹੈਗੇ ਆ ਪਰਿਵਾਰ। ਹੁਣ ਛੋਟੀ ਸਿਸਟਰ ਵਿਆਹੀ ਗਈ ਆ। ਹੁਣ ਮੇਰੀ ਭਰਜਾਈ ਆ ਗਈ ਆ, ਉਹ ਵੀ ਮੇਰੇ ਨਾਲ ਬੜਾ ਪਿਆਰ ਕਰਦੀ ਆ ਬਹੁਤ ਜ਼ਿਆਦਾ। ਚੀਜ਼ ਤੋਂ ਚੀਜ਼ ਮੈਨੂੰ ਦਿੰਦੀ ਆ, "ਸ਼ਹਿਨਾਜ਼, ਆਹ ਖਾ ਲਾ ਵੀ ਖਾ ਲਾ।" ਮੈਂ ਸਗੋਂ ਮਨਾ ਕਰ ਦੇਣਾ, "ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ।" ਉਹਨੇ ਮੈਨੂੰ ਬਦੋ ਬਦੀ ਉਹਨਾਂ ਨੇ ਖਵਾਉਣੀ, "ਨਹੀਂ ਨਹੀਂ ਸ਼ਹਿਨਾਜ਼, ਤੂੰ ਖਾ, ਖਾ।"
ਤੇ ਮਾਂ ਦੀ ਯਾਦ ਆਉਂਦੀ ਹੈ? ਮਾਂ, ਧੀ ਤੇ ਮਾਂ ਦਾ ਪਿਆਰ ਬਹੁਤ ਹੁੰਦਾ ਹੈ, ਤੇ ਬਹੁਤ ਯਾਦ ਆਉਂਦੀ ਹੈ ਮਾਂ ਦੀ?
ਹਾਂਜੀ ਹਾਂਜੀ, ਜ਼ਰੂਰ, ਬਹੁਤ ਜ਼ਿਆਦਾ ਯਾਦ ਆਉਂਦੀ ਆ ਕਿ।
ਮਾਂ ਵਾਸਤੇ ਕੀ ਸੁਣਾਉਣਾ ਚਾਹੁੰਦੇ?
ਜ਼ਰੂਰ, ਮਾਂ ਵਾਸਤੇ ਵੀ ਜ਼ਰੂਰੀ ਆ ਜੀ। ਜੇ ਮੈਂ ਹੋ ਗਿਆ ਮੈਂ ਓਹਲੇ ਉਹਦੀ ਅੱਖ ਤੋਂ, ਹਾਏ। ਜੇ ਮੈਂ ਹੋ ਗਿਆ ਮੈਂ ਓਹਲੇ ਉਹਦੀ ਅੱਖ ਚੋਂ, ਉਹਨੇ ਰੋ ਰੋ ਕੇ ਮੈਨੂੰ ਲੱਭਣਾ।
ਓ ਕਦੇ ਪਾਈਂ ਨਾ ਵਿਛੋੜਾ ਮੌਲਾ ਮੇਰਿਆ, ਮੇਰੀ ਮਾਂ ਦਾ ਨੀ ਜੀ ਲੱਗਣਾ। ਓ ਕਦੇ ਪਾਈਂ ਨਾ ਵਿਛੋੜਾ ਰੱਬਾ ਮੇਰਿਆ, ਓ ਮੇਰੀ ਮਾਂ ਦਾ ਨੀ ਜੀ ਲੱਗਣਾ।
ਸ਼ਹਿਨਾਜ਼, ਬਹੁਤ ਪਿਆਰੀ ਆਵਾਜ਼ ਦਿੱਤੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਅਸੀਂ ਦੇਖ ਰਹੇ ਹਾਂ, ਤਾਂ ਕਿਵੇਂ ਰੋਜੀ ਰੋਟੀ ਚੱਲਦੀ ਹੈ? ਪਿਤਾ ਜੀ ਕੀ ਕਰਦੇ ਨੇ ਤੁਹਾਡੇ?
ਪਿਤਾ ਜੀ ਹੁਣ ਵੀ ਵਿਚਾਰੇ ਗਈਆ ਕਰਕੇ ਹੀ ਆਏ ਆ। ਹੁਣ ਵੀ ਡੈਡੀ ਆਉਂਦੇ, ਗਈਆ ਗੁਈਆ ਕਰਕੇ ਵਿਚਾਰੇ ਆਉਂਦੇ ਆ। ਮਾੜਾ ਮੋਟਾ ਆਪਣਾ ਕਾਰੋਬਾਰ ਚਲਾ ਰਹੇ ਆ, ਖਾ ਰਹੇ ਆ ਰੋਟੀ। ਘਰ ਦਾ ਗੁਜ਼ਾਰਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਰਿਹਾ ਏ।
ਸ਼ਹਿਨਾਜ਼, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਨ੍ਹਾਂ ਨੂੰ ਸੁਰ ਤਾਲ ਦੀ ਸਮਝ ਨਹੀਂ ਹੁੰਦੀ, ਸਾਡੇ ਜਿਹੜੇ ਪੰਜਾਬੀ ਭਰਾ ਨੇ ਜਾਂ NRI ਭਰਾ ਨੇ, ਉਹਨਾਂ ਨੂੰ ਦਿਨ ਰਾਤ ਸੁਣਦੇ ਹਾਂ ਅਸੀਂ, ਉਹਨਾਂ ਨੂੰ ਫਰਸ਼ ਤੋਂ ਅਰਸ਼ ਤਾਈਂ ਪਹੁੰਚਾ ਦਿੰਦੇ ਹਾਂ। ਪਰ ਜਿਨ੍ਹਾਂ ਨੂੰ ਸੁਰ ਤਾਲ ਦੀ ਤਲੀਮ ਹਾਸਲ ਹੁੰਦੀ ਹੈ, ਉਹਨਾਂ ਦਾ ਹੁਨਰ ਜਿਹੜਾ ਬਾਜ਼ਾਰਾਂ ਵਿੱਚ ਰੁਲਦਾ ਫਿਰਦਾ ਹੈ। ਜਿਵੇਂ ਰੱਬ ਨੇ ਤੁਹਾਨੂੰ ਬਹੁਤ ਸੁਰੀਲੀ ਆਵਾਜ਼ ਨਾਲ ਨਵਾਜਿਆ ਹੈ, ਪਰ ਤੁਹਾਡਾ ਮੁੱਲ ਨਹੀਂ ਪੈ ਰਿਹਾ ਉਸ 'ਤੇ। ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਅੱਜ ਸੁਰੀਲੀ ਆਵਾਜ਼ ਦਿੱਤੀ ਹੈ, ਉਸ ਦਾ ਮੁੱਲ ਤਾਂ ਪਾ ਦੇ ਕਿ ਅੱਜ ਮੈਂ ਵੀ ਸਟਾਰ ਬਣ ਜਾਂ, ਮੇਰੀ ਵੀ ਵੀਡੀਓ ਵਾਇਰਲ ਹੋਣ, ਆਡੀਓ ਵਾਇਰਲ ਹੋ ਜੇ। ਹੁੰਦੀ ਨਾਰਾਜ਼ਗੀ ਇਸ ਤਰ੍ਹਾਂ?
ਹਾਂਜੀ, ਹੁੰਦੀ ਤਾਂ ਹੈਗੀ ਬਹੁਤ ਜ਼ਿਆਦੀ। ਵੀ ਚਲੋ ਹੁਣ ਮੈਂ ਕੀ ਕਰਾਂ ਭਾਜੀ, ਹੁਣ ਮੈਂ ਇਹੀ ਸੋਚ ਰਹੀ ਹਾਂ ਕਿ ਮੇਰਾ ਵੀ ਇੱਦਾਂ ਹੁਣ ਤੁਸੀਂ ਇੰਟਰਵਿਊ ਕਰਕੇ ਜਾਂਦੇ ਆ। ਚਲੋ ਜੇ ਮਹਾਰਾਜ ਮੇਰੀ ਪਰਮਾਤਮਾ ਇਹ ਸੁਣ ਲਵੇਗੀ ਤੇ ਬਹੁਤ ਵਧੀਆ, ਫਿਰ ਮੈਂ ਤੁਹਾਡਾ ਕਦੀ ਦੇਣ ਦਾਨ ਨਹੀਂ ਭੁੱਲ ਸਕਦੀ, ਕਦੀ ਵੀ ਨਹੀਂ। ਜਿਹੜਾ ਜਿਹੜਾ ਮੇਰੀ ਮਦਦ ਕਰ ਰਿਹਾ ਨਾ, ਸਪੋਰਟ ਕਰ ਰਹੇ, ਅੱਜ ਮੇਰਾ ਭਰਾ ਮੇਰੇ ਪਿੱਛੇ ਮਿਹਨਤ ਮੇਰੇ ਕਰਦੇ ਨੇ ਬਹੁਤ ਜ਼ਿਆਦੀ। ਇੱਦਾਂ ਮੈਂ ਕਰ ਸਕਦੀ, ਮੈਂ ਕਦੀ ਜ਼ਿੰਦਗੀ 'ਚ ਉਹਨਾਂ ਨੂੰ ਭੁੱਲਾਂਗੀ ਨਹੀਂ। ਮੈਨੂੰ ਵੀ ਇਹੀ ਮੈਂ ਆਪਣੇ ਮਨ 'ਚ ਸੋਚਦੀ ਹਾਂ, ਹਰ ਕਿਸੇ ਨੂੰ ਮੈਂ ਵੀ ਸੁਣਦੀ ਹਾਂ, ਦਿਨ ਰਾਤ ਸੁਣਦੀ ਰਹਿੰਦੀ ਹਾਂ। ਅੱਜ ਕੱਲ੍ਹ ਮੈਂ ਵੀ ਇਹੀ ਸੋਚਦੀ ਰਹਿੰਦੀ ਹਾਂ ਵੀ ਮੇਰੀ ਵੀ ਮਾਲਕ ਨੇ ਕਦੋਂ ਸੁਣਨੀ ਹੈ, ਮੇਰੀ ਪਰਮਾਤਮਾ ਨੇ ਕਦੋਂ ਸੁਣਨੀ ਆ। ਅੱਜ ਕੱਲ੍ਹ ਉਹਨਾਂ ਕੋਲ ਤੇ ਪੈਸਾ ਆ, ਮੇਰੇ ਕੋਲ ਅੱਜ ਕੱਲ੍ਹ ਗਰੀਬਣੀ ਕੋਲ ਕੀ ਆ।
ਤੇ ਸ਼ਹਿਨਾਜ਼, ਮੈਨੂੰ ਪਤਾ ਚੱਲਿਆ ਤੁਸੀਂ ਇੰਡੀਅਨ ਆਈਡਲ ਵਿੱਚ ਵੀ ਗਏ ਸੀ, ਉੱਥੇ ਮਾਸਟਰ ਸਲੀਮ ਜੀ ਮਿਲੇ ਸੀ ਤੁਹਾਨੂੰ?
ਇੰਡੀਅਨ ਆਈਡਲ 'ਚ ਨਹੀਂ ਮਿਲੇ, ਉਹ ਵਾਇਸ ਆਫ ਪੰਜਾਬ 'ਚ ਮੈਨੂੰ ਮਿਲੇ ਆ।
ਵਾਇਸ ਆਫ ਪੰਜਾਬ 'ਚ ਕੌਣ ਮਿਲਿਆ ਸੀ?
ਮਾਸਟਰ ਸਲੀਮ ਜੀ, ਸਚਿਨ ਅਹੂਜਾ ਜੀ।
ਹਾਂਜੀ, ਕੀ ਬੋਲਿਆ ਫਿਰ ਉਹਨਾਂ ਨੇ ਤੁਹਾਡੀ ਆਵਾਜ਼ ਬਾਰੇ?
ਕਹਿੰਦੇ ਆਵਾਜ਼ ਤੁਹਾਡੀ ਬਹੁਤ ਸੁਰੀਲੀ ਆ, ਬਹੁਤ ਵਧੀਆ ਗਾਉਂਦੇ ਆ। ਫਿਰ ਉਹਨਾਂ 2000 ਸ਼ਗਨ ਪਾਇਆ ਉਹਨਾਂ ਨੇ ਮੈਨੂੰ। ਫਿਰ ਵਧੀਆ ਮੈਨੂੰ ਪਿਆਰ ਦਿੱਤਾ ਉਹਨਾਂ ਨੇ, ਬਹੁਤ ਵਧੀਆ ਉਹਨਾਂ ਨੇ ਕੀਤਾ ਮੈਨੂੰ। ਕਹਿੰਦੇ ਤੁਹਾਡੀ ਛੋਟੀ ਭੈਣ ਆ। ਮੈਂ ਕਿਹਾ ਚਲੋ ਤੁਸੀਂ ਮੇਰਾ ਭਰਾ ਆ। ਬਹੁਤ ਵਧੀਆ ਉਹਨਾਂ ਨੇ ਮੇਰਾ ਸਨਮਾਨ ਕੀਤਾ।
ਜੀ, ਵਾਇਸ ਆਫ ਪੰਜਾਬ 'ਚ ਪਹੁੰਚੇ ਸੀ, ਫਿਰ ਫਾਈਨਲ 'ਚ ਕਿਉਂ ਨਹੀਂ ਪਹੁੰਚ ਪਾਏ ਤੁਸੀਂ? ਆਵਾਜ਼ ਤਾਂ ਬਹੁਤ ਸੁਰੀਲੀ ਹੈ ਤੁਹਾਡੀ।
ਫਾਈਨਲ 'ਚ ਮੈਂ ਨਾ ਥੋੜ੍ਹਾ ਕੁ ਰਿਆਜ਼ ਨਹੀਂ ਕੀਤਾ ਹੋਇਆ ਸੀ, ਉਹਦੇ ਵਿੱਚੋਂ ਕਮੀ ਰਹਿ ਗਈ ਆ। ਮੈਂ ਨਾ ਇਸ ਕਰਕੇ ਕਮੀ ਤੋਂ ਰਹਿ ਗਈ ਆ ਪਿੱਛੇ, ਕਿਉਂਕਿ ਮੇਰਾ ਉਦੋਂ ਰਿਆਜ਼ ਨਹੀਂ ਹੋਇਆ ਸੀ।
ਇਹ ਮਾਸਟਰ ਸਲੀਮ ਜੀ ਜਾਂ ਜਿਨ੍ਹਾਂ ਨੇ ਤੁਹਾਨੂੰ 2000 ਰੁਪਈਆ ਦਿੱਤਾ ਸੀ, ਉਹ ਇਨਾਮ ਦਾ ਦਿੱਤਾ ਸੀ ਜਾਂ ਵੈਸੇ ਹੀ ਦਿੱਤਾ ਸੀ ਤੋਹਫੇ ਵਜੋਂ?
ਨਹੀਂ ਨਹੀਂ, ਵੈਸੇ ਹੀ ਦਿੱਤਾ ਉਹਨਾਂ ਨੇ ਮੈਨੂੰ। ਕਹਿੰਦਾ ਤੁਸੀਂ ਮੇਰੀ ਭੈਣ ਆ ਤੇ ਤੈਨੂੰ ਅਸੀਂ ਤੋਹਫਾ ਦੇਣਾ ਚਾਹੁੰਦੇ ਆ, ਮਤਲਬ ਸ਼ਗਨ ਪਾਉਣਾ ਚਾਹੁੰਦੇ ਆ।
ਤੇ ਮੈਨੂੰ ਇਹ ਦੱਸੋ, ਤੁਸੀਂ ਵਡਾਲੀ ਜੀ ਨੂੰ ਮਿਲੇ ਸੀ, ਲਖਵਿੰਦਰ ਵਡਾਲੀ ਵੀਰ ਨੂੰ ਮਿਲੇ ਸੀ ਤੁਸੀਂ, ਉਹਨਾਂ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਉਹਨਾਂ ਨੇ ਇਸ ਤਰ੍ਹਾਂ ਹੀ ਭਾਜੀ ਗਾਣਾ ਗੂਣਾ ਮੇਰਾ ਉਹਨਾਂ ਕਰਾ ਦਿੱਤਾ ਆ। ਕਹਿੰਦੇ ਸ਼ਹਿਨਾਜ਼ ਤੈਨੂੰ ਬੁਲਾਵਾਂਗੇ, ਹੁਣ ਵੇਖ ਲਓ, ਜਦੋਂ ਬੁਲਾਉਣਗੇ ਉਦੋਂ ਵੇਖੀ ਜਾਵੇਗੀ।
ਮਤਲਬ ਭਰੋਸੇ ਮਿਲਦੇ ਨੇ, ਲੇਕਿਨ ਅਜੇ ਤਾਈਂ ਉਹੋ ਜਿਹਾ ਪਲੇਟਫਾਰਮ ਨਹੀਂ ਮਿਲ ਪਾਇਆ ਜਿਹਦੇ ਨਾਲ ਜਿੱਥੇ ਸ਼ਹਿਨਾਜ਼ ਦੀ ਪਹਿਚਾਣ ਬਣ ਜੇ, ਹੈ ਨਾ?
ਜੀ, ਜੀ।
ਤੇ ਕੀ ਕਹਿੰਦੇ ਹੁਣ ਤੁਹਾਨੂੰ, ਕੀ ਹੌਸਲਾ ਦਿੱਤਾ ਉਹਨਾਂ ਨੇ ਦੁਬਾਰਾ?
ਪਤਾ ਨਹੀਂ, ਹੌਸਲਾ ਤੇ ਭਾਈ ਦੇ ਰਹੇ ਆ, ਹੁਣ ਵੇਖਦੇ ਆ ਅੱਗੇ ਕੀ ਸਮਾਂ ਚੱਲਦਾ ਏ।
ਤਾਂ ਸ਼ਹਿਨਾਜ਼, ਮੈਨੂੰ ਇਹ ਦੱਸੋ, ਜਿਵੇਂ ਤੁਸੀਂ ਵੌਇਸ ਆਫ ਪੰਜਾਬ 'ਚ ਵੀ ਜਾਂਦੇ ਹੋ, ਮਾਸਟਰ ਸਲੀਮ ਜੀ ਨੇ ਤੁਹਾਡੀ ਆਵਾਜ਼ ਦੀ ਸਰਾਹਨਾ ਕੀਤੀ, ਤੁਹਾਡੀ ਤਾਰੀਫ ਕੀਤੀ, ਵੱਡੇ ਵੱਡੇ ਸਟਾਰ ਨੇ ਮਾਸਟਰ ਸਲੀਮ ਜਿਹੇ, ਹੈ ਨਾ, ਉਹਨਾਂ ਨੇ ਤੁਹਾਡੀ ਤਾਰੀਫ ਕੀਤੀ, ਕਿੰਨਾ ਕੁ ਮਾਣ ਮਹਿਸੂਸ ਹੋਇਆ ਉਸ ਵੇਲੇ?
ਬਹੁਤ ਜ਼ਿਆਦਾ ਹੀ, ਬਹੁਤ ਵਧੀਆ ਮਾਣ ਉਹਨਾਂ ਮਹਿਸੂਸ। ਮੇਰੇ ਤੇ ਉਹਨਾਂ ਨੇ ਅਖਬਾਰ ਵੀ ਕੱਢ ਦਿੱਤੀ ਸੀ ਨਾ। ਅੱਛਾ। ਕਹਿੰਦੇ ਕਿ ਸ਼ਹਿਨਾਜ਼ ਗਾ ਕੇ ਗਈ ਆ। ਤੇ ਫਿਰ ਮੈਂ ਜਦੋਂ ਆਪਣਾ ਜਿਹੜਾ ਹੈਗੀ ਨੀ, ਉਹ ਜਿਹੜਾ ਆਪਣਾ ਗਾਣਾ ਹੀ ਨਹੀਂ ਬੋਲਿਆ ਆ, ਕੱਚੇ ਦੁੱਧ ਦੇ ਪਿਆਉਂਦੀ ਰਹੀ, ਕੱਚੇ ਦੁੱਧ ਦੇ ਗਲਾਸ ਪਿਆਉਂਦੀ ਸੀ, ਕਿ ਦੇਸੀ ਘਿਓ ਦੀਆਂ ਚੂਰੀਆਂ ਖਵਾਉਂਦੀ ਰਹੀ। ਆਪਣਾ ਕੀ ਉਹਦਾ ਸਿੰਗਰ ਹੈਗਾ ਨਾ?
ਕਿਹੜਾ?
ਆਪਣਾ ਹੈਗਾ ਕੀ ਉਹਦਾ ਨਾਂ?
ਚਲੋ ਮੈਨੂੰ ਇਹ ਦੱਸੋ, ਤੁਸੀਂ ਮਾਸਟਰ ਸਲੀਮ ਨੂੰ ਕਿਹੜਾ ਗੀਤ ਸੁਣਾਇਆ ਸੀ ਤੁਸੀਂ ਉਸ ਵੇਲੇ?
ਮਾਸਟਰ ਸਲੀਮ ਨੂੰ ਆਪਾਂ ਉਹ ਗਾਇਆ ਸੀ, ਉਸ ਕੁੜੀ ਦੀ ਕੋਈ ਮਜਬੂਰੀ ਹੋਣੀ।
ਹਾਂਜੀ, ਸੁਣਾ ਦਿਓ।
ਜ਼ਰੂਰ ਹੋਈ ਜੋ। ਚੁੱਪ ਕਰ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ। ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਸ਼ਹਿਨਾਜ਼, ਸੁਪਨਾ ਕੀ ਸਜਾਇਆ, ਕੀ ਬਣਨਾ ਚਾਹੁੰਦੇ ਹੋ ਤੁਸੀਂ? ਕਿਉਂਕਿ ਆਵਾਜ਼ ਇੰਨੀ ਸੁਰੀਲੀ ਹੈ, ਸਟਾਰ ਬਣਨ ਦਾ ਸੁਪਨਾ ਹੈ ਤੁਹਾਡਾ ਕਿ ਆਵਾਜ਼ ਤੁਹਾਡੀ ਜਿਹੜੀ ਹੈ ਦੁਨੀਆ ਤਾਈਂ ਪਹੁੰਚੇ, ਹੈ ਨਾ? ਤਾਂ ਕੀ ਸੁਪਨੇ ਨੇ ਹੋਰ?
ਸੁਪਨਾ ਹੀ ਮੈਂ ਸਟਾਰ ਬਣਨਾ ਚਾਹੁੰਦੀ ਹਾਂ, ਮੈਨੂੰ ਸਿੰਗਰ ਬਣਨ ਦਾ ਸ਼ੌਂਕ ਆ। ਜਿੱਦਾਂ ਹੁਣ ਸਿੰਗਰ ਸਾਰੇ ਆਪਣੇ ਡੀਸਾਂ ਕੱਢਦੇ, ਗਾਣੇ ਕੱਢਦੇ, ਗਾਉਂਦੇ ਆ, ਮੈਨੂੰ ਬੜਾ ਸ਼ੌਂਕ ਹੈਗਾ ਮੈਂ ਵੀ ਗਾਵਾਂ, ਇਸ ਤਰ੍ਹਾਂ ਸਟੇਟਾਂ ਵਿੱਚ ਜਾਵਾਂ, ਮੈਂ ਵੀ ਗਾਵਾਂ, ਆਪਣੀ ਲਾਈਫ ਬਣਾਵਾਂ, ਪੈਰਾਂ 'ਤੇ ਖੜ੍ਹੀ ਹੋਵਾਂ, ਵਧੀਆ ਵਧੀਆ ਮੈਂ ਵੀ ਇਸ ਤਰ੍ਹਾਂ ਗਾਣੇ ਕੱਢਾਂ। ਮੇਰੇ ਮਨ 'ਚ ਵੀ ਬੜੀ ਖਵਾਹਿਸ਼ ਹੈਗੀ ਆ। ਕਿੱਦਾਂ ਲੋਕੀ ਦੁਨੀਆ ਫੋਟੋਆਂ ਖਿਚਾਉਂਦੀ ਆ, ਮੈਂ ਆਹ ਸਿੰਗਰ ਆਇਆ, ਮੈਂ ਇਹਦੇ ਨਾਲ ਫੋਟੋ ਖਿਚਾਵਾਂ, ਮੈਂ ਵੀ ਇਸ ਤਰ੍ਹਾਂ ਆਇਆ, ਮੇਰੇ ਨਾਲ ਕੋਈ ਫੋਟੋ ਖਿਚਾਵੇ। ਇੱਦਾਂ ਮੈਂ ਵੀ ਸਿੰਗਰ ਵੱਡੀ ਸਟਾਰ ਬਣਾ ਕਿ ਦੁਨੀਆ ਮੈਨੂੰ ਇਸ ਤਰ੍ਹਾਂ, ਮੇਰਾ ਵੀ ਨਾਮ ਰੋਸ਼ਨ ਹੋਵੇ ਕਿ ਦੁਨੀਆ ਮੈਨੂੰ ਪੁੱਛੇ ਵੀ ਸ਼ਹਿਨਾਜ਼ ਆਇਆ ਆ।
ਇਹ ਤੂੰ ਭੈਣੇ ਮੇਰੀ ਸਟਾਰ ਹੈ, ਕਿਉਂਕਿ ਅਸੀਂ ਇੰਟਰਵਿਊ ਤੇਰੇ ਲੈਣ ਲਈ ਆਏ ਹਾਂ, ਇਸੇ ਲਈ ਆਏ ਹਾਂ। ਤੁਸੀਂ ਵੱਡੇ ਸਟਾਰ ਹੋ, ਦੁਨੀਆ ਦੀਆਂ ਨਜ਼ਰਾਂ ਤੁਹਾਡੇ ਤਾਈਂ ਨਹੀਂ ਪਈਆਂ, ਪਰ ਸਾਨੂੰ ਪਤਾ ਹੈ ਜਿਸ ਦਿਨ ਰੱਬ ਦੀ ਮਿਹਰ ਹੋਈ, ਤੂੰ ਵੱਡੀ ਸਟਾਰ ਬਣ ਜਾਣਾ ਮੇਰੀ ਭੈਣ ਨੇ, ਹੈਂ। ਤਾਂ ਹਮੇਸ਼ਾ ਦੁਆਵਾਂ ਤੇਰੇ ਨਾਲ ਨੇ, ਅਸੀਸਾਂ ਤੇਰੇ ਨਾਲ ਨੇ। ਹੋਰ ਕੀ ਸੁਣਾਉਣੀ ਚਾਹੁੰਦੀ ਹੈ ਜਿਹੜੇ ਰੱਬ ਜਿਹੇ ਸਰੋਤੇ ਤੁਹਾਨੂੰ ਸੁਣ ਰਹੇ ਨੇ ਇਸ ਵੇਲੇ? ਪਤਾ ਨਹੀਂ ਕਿਹਦੇ ਮਨ ਮਿਹਰ ਪੈ ਜਾਣੀ ਹੈ, ਕਿਹਨੇ ਤੈਨੂੰ ਫਰਸ਼ ਤੋਂ ਅਰਸ਼ ਤੇ ਲੈ ਜਾਣਾ ਹੈ। ਕੀ ਸੁਣਾਉਣਾ ਚਾਹੁੰਦੇ ਹੋਰ?
ਜ਼ਰੂਰ, ਆਪਣੀ ਮਨਪਸੰਦ ਦਾ ਗਾਣਾ ਕੋਈ ਨਾ ਗਾਣਾ। ਵੇ ਜਾ ਬੇਦਰਦਾ ਇਸ ਦਿਲ ਵਿੱਚੋਂ ਤੇਰੀ ਹਰ ਇੱਕ ਯਾਦ ਭੁਲਾ ਦੇਣੀ, ਮੈਂ ਆਪਣੇ ਸਭ ਅਰਮਾਨਾਂ ਨੂੰ ਅੱਜ ਆਪੇ ਹੀ ਤੀਲੀ ਲਾ ਦੇਣੀ। ਖਤ ਟੁਕੜੇ ਟੁਕੜੇ ਕਰ ਦੇਣੇ ਮੈਂ, ਸਾੜ ਦੇਣਾ ਤਸਵੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ ਮੈਂ, ਫੂਕ ਦੇਣਾ ਤਸਵੀਰਾਂ ਨੂੰ। ਜਦ ਤੂੰ ਵੀ ਨਹੀਂ ਤਾਂ ਕੀ ਕਰਨੇ, ਤੂੰ ਵੀ ਨਹੀਂ ਤਾਂ ਕੀ ਕਰਨੇ, ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਸਾੜ ਦੇਣਾ ਤਸਵੀਰਾਂ ਨੂੰ ਮੈਂ, ਫੂਕ ਦੇਣਾ ਤਸਵੀਰਾਂ ਨੂੰ। ਭਾਈ, ਤੁਹਾਨੂੰ ਅੰਤਰਾ ਸੁਣਾਉਣੀ ਇੱਕ ਦਾ।
ਹਾਂ, ਸੁਣਾ।
ਅਸਾਂ ਬਚਪਨ ਵਿੱਚ ਬਣਾਇਆ ਸੀ ਘਰ ਰਲ ਕੇ ਕੱਚੀ ਮਿੱਟੀ ਦਾ। ਮੈਨੂੰ ਇੱਕ ਇੱਕ ਲਫ਼ਜ਼ ਚੇਤੇ ਤੇਰੀ ਪਿਆਰ ਦੀ ਪਹਿਲੀ ਚਿੱਠੀ ਦਾ।
ਅਸਾਂ ਬਚਪਨ ਵਿੱਚ ਬਣਾਇਆ ਸੀ ਘਰ ਰਲ ਕੇ ਕੱਚੀ ਮਿੱਟੀ ਦਾ। ਮੈਨੂੰ ਇੱਕ ਇੱਕ ਲਫ਼ਜ਼ ਚੇਤੇ ਏ ਤੇਰੀ ਪਿਆਰ ਦੀ ਪਹਿਲੀ ਚਿੱਠੀ ਦਾ। ਮੈਂ ਦਿਲ ਤੇ ਲਿਖਿਆ ਮੋਇਆ ਏ, ਦਿਲ ਤੇ ਲਿਖਿਆ ਮੋਇਆ ਏ, ਇਹਨਾਂ ਚੋਰ ਦੀਆਂ ਤਕਦੀਰਾਂ ਨੂੰ ਖਤ ਟੁਕੜੇ ਟੁਕੜੇ ਕਰ ਦੇਣੇ ਮੈਂ, ਸਾੜ ਦੇਣਾ ਤਸਵੀਰਾਂ ਨੂੰ, ਮੈਂ ਫੂਕ ਦੇਣਾ ਤਸਵੀਰਾਂ ਨੂੰ। ਕਹਿੰਦਾ, ਜਦ ਤੂੰ ਵੀ ਨਹੀਂ, ਅਸੀਂ ਕੀ ਕਰਨਾ ਤੇਰੇ ਕਾਗਜ਼ ਦੀਆਂ ਤਸਵੀਰਾਂ ਨੂੰ।
ਕਿਆ ਬਾਤ ਹੈ, ਬਹੁਤ ਵਧੀਆ ਸੁਰੀਲੀ ਆਵਾਜ਼ ਹੈ ਸ਼ਹਿਨਾਜ਼। ਤੇ ਰੱਬ ਨਾਲ ਅਸੀਂ ਵੀ ਰੱਬ ਦੇ ਅੱਗੇ ਅਰਦਾਸ ਕਰਦੇ ਹਾਂ, ਤੇਰੇ ਸੁਪਨੇ ਜ਼ਰੂਰ ਪੂਰੇ ਹੋਣ। ਜ਼ਰੂਰੀ ਵੀ ਹੈ ਤੁਹਾਡੇ ਸੁਪਨੇ ਪੂਰੇ ਹੋਣੇ। ਜਿਨ੍ਹਾਂ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ, ਉਹਨਾਂ ਹਾਲਾਤਾਂ ਤੋਂ ਬਾਹਰ ਆਉਣ ਵਾਸਤੇ ਤੁਹਾਡੇ ਸੁਪਨੇ ਪੂਰੇ ਹੋਣੇ ਬਹੁਤ ਜ਼ਰੂਰੀ ਹੈ। ਤਾਂ ਜ਼ਰੂਰ ਦੋਸਤੋ, ਅਸੀਂ ਦਿਨ ਰਾਤ ਇਹੋ ਜਿਹੇ ਇਨਸਾਨਾਂ ਨੂੰ ਸੁਣਦੇ ਹਾਂ, ਉਹਨਾਂ ਨੂੰ ਸੁਣਦੇ ਹਾਂ ਜਿਨ੍ਹਾਂ ਨੂੰ ਸੁਰ ਤਾਲ ਦੀ ਸਮਝ ਵੀ ਨਹੀਂ ਹੁੰਦੀ ਤੇ ਰਾਤੋਂ ਰਾਤ ਉਹਨਾਂ ਨੂੰ ਸਟਾਰ ਬਣਾ ਦਿੰਦੇ ਆ। ਪਰ ਜਿਨ੍ਹਾਂ ਨੂੰ ਸੁਰ ਤਾਲ ਦੀ ਤਲੀਮ ਹਾਸਲ ਹੁੰਦੀ ਹੈ ਜਾਂ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ, ਉਹ ਬਾਜ਼ਾਰਾਂ ਦੇ ਵਿੱਚ ਰੁਲਦੇ ਫਿਰਦੇ ਨੇ। ਹਾਲਾਤ ਇੰਨੇ ਕੁ ਮਾੜੇ ਹੁੰਦੇ ਨੇ ਕਿ ਉਹਨਾਂ ਦੀ ਕੋਈ ਬਾਂਹ ਨਹੀਂ ਫੜਦਾ ਜਾਂ ਉਹਨਾਂ ਦੀ ਬਾਤ ਨਹੀਂ ਪੁੱਛਦਾ। ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਡੀ ਭੈਣ ਰਹਿ ਰਹੀ ਹੈ ਸ਼ਹਿਨਾਜ਼, ਜਿਸ ਦੇ ਸੁਪਨੇ ਬੜੇ ਉੱਚੇ ਨੇ, ਹਾਲਾਤ ਉਹਦਾ ਸਾਥ ਨਹੀਂ ਦੇ ਰਹੇ। ਜੇ ਤੁਸੀਂ ਸਾਥ ਦੇ ਦਿਓ ਤਾਂ ਜ਼ਰੂਰ ਸੁਪਨੇ ਪੂਰੇ ਹੋਣੇ ਨੇ। ਸੁਰੀਲੀ ਆਵਾਜ਼ ਉਹਨਾਂ ਤਾਈਂ ਪਹੁੰਚਾ ਦਿਓ ਜਿਹੜੇ ਇਸ ਚੀਜ਼ ਨੂੰ ਪਿਆਰ ਕਰਦੇ ਨੇ, ਸੰਗੀਤ ਨੂੰ ਪਿਆਰ ਕਰਦੇ ਨੇ, ਉਹਨਾਂ ਤਾਈਂ ਇਸ ਦੀ ਆਵਾਜ਼ ਪਹੁੰਚ ਜਾਵੇ ਤਾਂ ਸ਼ਹਿਨਾਜ਼ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ asliyat channel.